ਚੱਲ ਠੀਕ ਹੈ ਫਿਰ, ਚਲਾ ਤੇਰੇ ਤੋਂ ਜਿਹੜਾ ਕੁਝ ਚੱਲਦਾ ਹੈਗਾ। ਹੁਣ ਚੰਗੀ ਤਰ੍ਹਾਂ ਬਿਜਲੀ ਫੂਕ, ਜਦੋਂ ਫਿਰ ਬਿੱਲ ਆਇਆ ਨਾ, ਫਿਰ ਆਪਦੀ ਮਾਂ ਤੋਂ ਹੀ ਮੰਗਾਈ।
ਨਾ ਮੰਮੀ, ਮੇਰੀ ਮਾਂ ਕਾਹਤੋਂ ਬਿੱਲ ਭਰੂਗੀ? ਕੰਮ ਮੈਂ ਤੁਹਾਡਾ ਕਰਾਂ, ਬਿੱਲ ਮੈਂ ਉਹਨਾਂ ਤੋਂ ਭਰਾਵਾਂ, ਇਹ ਤੁਹਾਡੀਆਂ ਗੱਲਾਂ ਚੰਗੀਆਂ ਨੇ?
ਚੱਲ ਠੀਕ ਹੈ, ਨਹੀਂ ਉਹਨਾਂ ਤੋਂ ਬਿੱਲ ਭਰਾਉਣਾ, ਫੜਾਉਣਾ ਕੱਪੜੇ।
ਮੰਮੀ, ਤੁਸੀਂ ਕੱਪੜੇ ਕਿਉਂ ਖੋਹਨੇ ਹੋ? ਮੈਨੂੰ ਨਿਬੇੜ ਲੈਣ ਦਿਓ ਆਪਦਾ ਕੰਮ।
ਅੱਜ ਤਾਂ ਮੰਮੀ ਨੇ ਜਮਾਂ ਹੀ ਹੱਦ ਕਰਤੀ, ਮੇਰੇ ਤੇ ਹੱਥ ਹੀ ਚੱਕ ਲਿਆ। ਪਹਿਲਾਂ ਤਾਂ ਇਕੱਲੇ ਮੈਨੂੰ ਤਾਨੇ ਮਿਹਣੇ ਹੀ ਮਾਰਦੀ ਸੀ, ਅੱਜ ਤਾਂ ਕੁੱਟਣ ਤੇ ਹੀ ਆ ਗਈ। ਜੇ ਕਿਤੇ ਮੇਰੀ ਜਵਾਕੜੀ ਕੋਲੇ ਹੁੰਦੀ, ਦੱਸ ਉਹ ਤੇ ਕੀ ਅਸਰ ਪੈਂਦਾ। ਮੰਮੀ ਨੇ ਤਾਂ ਭੋਰਾ ਵੀ ਨਹੀਂ ਸੋਚਿਆ ਵੀ ਇਹ ਗੱਲ ਠੀਕ ਹੈ ਜਾਂ ਗਲਤ ਹੈ। ਨਾਲੇ ਸਾਰਾ ਦਿਨ ਇੰਨਾ ਕਰਦੀ ਆ, ਟਾਈਮ ਸਿਰ ਰੋਟੀ ਪਾਣੀ ਦਿੰਦੀ ਆ, ਕੱਪੜਾ ਲੀੜਾ ਤਾਂ ਮੰਮੀ ਨੂੰ ਧੋਤਾ ਦਾ ਮਿਲਦਾ ਹੈ। ਫੇਰ ਵੀ ਮੇਰੀ ਇਹ ਹਾਲਤ। ਜੇ ਦੱਸ ਮੈਂ ਇਹ ਕੁਛ ਨਾ ਕਰਾਂ, ਫੇਰ ਪਤਾ ਨਹੀਂ ਮੰਮੀ ਮੇਰੇ ਨਾਲ ਕੀ ਕਰੇ। ਇੱਕ ਤਾਂ ਐ ਜੀ ਕਰਦਾ ਵੀ ਮੰਮੀ ਨੂੰ ਫੋਨ ਲਾ ਕੇ ਦੱਸਦਾ ਵੀ ਮੰਮੀ, ਹੁਣ ਤਾਂ ਇਹ ਮੇਰੇ ਨਾਲ ਮਾਰ ਕੁਟਾਈ ਤੇ ਆ ਗਈ। ਪਰ ਫੇਰ ਇਹ ਡਰ ਲੱਗਦਾ ਵੀ ਕਾਹਨੂੰ ਗੱਲ ਵਧਾਉਣੀ ਹੈ, ਜਦੋਂ ਰਹਿਣਾ ਤਾਂ ਇੱਥੇ ਹੀ ਹੈ, ਕੱਟਣਾ ਤਾਂ ਹੁਣ ਇੱਥੇ ਹੀ ਪੈਣਾ ਹੈ। ਜੇ ਮੰਮੀ ਨਾਲ ਗੱਲ ਕਰਤੀ ਨਾ, ਤਾਂ ਐਵੇਂ ਘਰ 'ਚ ਕਲੇਸ਼ ਪਊਗਾ, ਗੱਲ ਵੱਧ ਜੂਗੀ, ਨਾਲੇ ਵਾਧੂ ਦੀ ਮੰਮੀ ਤੇ ਟੈਨਸ਼ਨ ਪਊਗੀ। ਇਹਦੇ ਨਾਲੋਂ ਚੰਗਾ ਹੈ ਵੀ ਮੈਂ ਅੱਜ ਪਹਿਲਾਂ ਇਹਨਾਂ ਨਾਲ ਗੱਲ ਕਰਾਂ ਵੀ ਦੇਖ ਲਓ, ਹੁਣ ਆਹ ਹਾਲ ਹੋਣ ਲੱਗ ਗਿਆ ਮੇਰਾ ਘਰੇ। ਕੋਈ ਨਾ, ਅੱਜ ਆ ਜਾਣ ਦੇ ਇਹਨਾਂ ਨੂੰ, ਮੈਂ ਵੀ ਸਾਰੀ ਗੱਲ ਦੱਸੂਗੀ, ਕੋਈ ਗੱਲ ਨਹੀਂ ਲੁਕਾਉਣੀ। ਜੇ ਮੈਂ ਅੱਜ ਦੀ ਇਹ ਗੱਲ ਲੁਕੋ ਲਈ ਨਾ, ਤਾਂ ਮੰਮੀ ਨੂੰ ਮੂੰਹ ਪੈ ਜੂ, ਅੱਗੇ ਅੱਗੇ ਤਾਂ ਮੈਨੂੰ ਜ਼ਿਆਦਾ ਤੰਗ ਕਰੂਗੀ। ਮੈਂ ਵੀ ਕਿੰਨਾ ਕੁ ਬਰਦਾਸ਼ਤ ਕਰੀ ਜਾਵਾਂ।
ਲੈ ਦੱਸ, ਵੀਰੇ ਨੇ ਵੀ ਮਿੰਟ 'ਚ ਫੋਨ ਕਰਤਾ। ਕੀ ਕਰਾਂ, ਹੁਣ ਤਾਂ ਜਾਣਾ ਹੀ ਪਊਗਾ। ਜਾਨੀ ਆ ਬਸ ਆਹ ਚਾਹ ਦੀ ਘੁੱਟ ਪੀ ਕੇ ਕੱਪੜੇ ਪਾ ਲਾਂ ਜਿਹੜਾ ਇੱਕ ਅੱਧਾ ਰਹਿ ਗਿਆ। ਆਏ ਹਾਏ। ਲੈ ਚਾਹ ਦੀ ਘੁੱਟ ਲਿਆ ਕੁੜੇ, ਫਿਰ ਮੈਂ ਜਾਣਾ ਹੈਗਾ।
ਚਾਹ ਤਾਂ ਮੈਂ ਬਣਾ ਦਿੰਨੀ ਆ। ਨਾ ਤੁਸੀਂ ਕਿੱਥੇ ਜਾਣਾ ਹੈ? ਹੁਣ ਤਾਂ ਤੁਹਾਡੀ ਕੋਈ ਤਿਆਰੀ ਨਹੀਂ ਸੀ, ਅੰਦਰੋਂ ਆ ਕੇ ਤੁਸੀਂ ਕਹਿੰਦੇ ਹੋ ਮੈਂ ਜਾਣਾ ਹੈ, ਮੈਨੂੰ ਚਾਹ ਦੀ ਘੁੱਟ ਬਣਾ ਦੇ।
ਨਹੀਂ, ਮੈਂ ਆਪਦੇ ਪੇਕਿਆਂ ਨੂੰ ਜਾਣਾ ਹੈ, ਮੇਰੇ ਭਾਈ ਦਾ ਫੋਨ ਆਇਆ ਹੈ। ਬਹੁਤੀਆਂ ਗੱਲਾਂ ਜੀ ਨਾ ਮਾਰ, ਜਾ ਕੇ ਚਾਹ ਦੀ ਘੁੱਟ ਬਣਾ ਦੇ। ਨੀ ਕਿਹਾ ਤਾਂ ਤੈਨੂੰ ਚਾਹ ਨੂੰ ਐ, ਆ ਕੇ ਤੂੰ ਲੈਕਚਰ ਦੇਣ ਲੱਗ ਗਈ। ਜਿੰਨਾ ਕਿਹਾ ਹੁੰਦਾ ਨਾ ਪਹਿਲਾਂ ਉਨਾ ਕਰ ਲਿਆ ਕਰ।
ਨਾ ਮੈਂ ਕਿਹੜਾ ਚਾਹ ਨੂੰ ਜਵਾਬ ਦੇਤਾ, ਪਰ ਤੁਹਾਨੂੰ ਵੀ ਯਾਦ ਹੋਣਾ ਚਾਹੀਦਾ 2 ਮਿੰਟ ਪਹਿਲਾਂ ਤਾਂ ਤੁਸੀਂ ਮੇਰੇ ਥੱਪੜ ਮਾਰ ਕੇ ਗਏ ਹੋ, ਹੁਣ ਤੁਸੀਂ ਮੈਥੋਂ ਆ ਕੇ ਚਾਹ ਮੰਗਦੇ ਹੋ। ਇਹ ਗੱਲਾਂ ਉਦੋਂ ਸੋਚਣੀਆਂ ਚਾਹੀਦੀਆਂ ਸੀ ਜਦੋਂ ਤੁਸੀਂ ਮੇਰੇ ਥੱਪੜ ਮਾਰਿਆ ਸੀ ਵੀ ਮੈਂ ਇਸੇ ਨੂੰਹ ਤੋਂ ਹੀ ਸੇਵਾ ਕਰਾਉਣੀ ਹੈ। ਮੰਜੇ ਤੇ ਬੈਠੇ ਤਾਂ ਤੁਸੀਂ ਚੀਜ਼ ਮੰਗਦੇ ਹੋ, ਹੱਥ ਚੱਕਣ ਲੱਗੇ ਤੁਸੀਂ ਸੋਚਦੇ ਨਹੀਂ ਵੀ ਇਹ ਸਹੀ ਹੈ ਜਾਂ ਗਲਤ ਹੈ।
ਨੀ ਹੱਥ ਵੀ ਤੂੰ ਆਪ ਹੀ ਚੁਕਾਇਆ ਹੈ। ਮੇਰਾ ਕਿਹੜਾ ਜੀ ਕਰਦਾ ਸੀ? ਜੇ ਤੂੰ ਮੇਰਾ ਕਹਿਣਾ ਮੰਨ ਕੇ ਹੱਥਾਂ ਨਾਲ ਕੱਪੜੇ ਧੋ ਲੈਂਦੀ, ਫਿਰ ਤੇਰਾ ਕੀ ਘਸ ਜਾਂਦਾ? ਕਾਹਨੂੰ ਆ ਕੁਛ ਹੁੰਦਾ? ਤੂੰ ਆਪਦੀ ਹਿੰਡ ਨਹੀਂ ਛੱਡੀ, ਫਿਰ ਮੈਨੂੰ ਗੁੱਸਾ ਆ ਗਿਆ। ਥੱਪੜ ਤਾਂ ਆਪਦੀ ਕਰਤੂਤ ਨਾਲ ਖਾਧਾ।
ਨਾ ਫਿਰ ਮਸ਼ੀਨ ਦਾ ਕੀ ਅਚਾਰ ਪਾਉਣਾ ਹੈ? ਮੈਂ ਕਿਉਂ ਧੋਵਾਂ ਹੱਥਾਂ ਨਾਲ ਕੱਪੜੇ ਜਦੋਂ ਘਰੇ ਮਸ਼ੀਨ ਹੈਗੀ ਹੈ, ਨਾਲੇ ਸਾਰੀ ਦੁਨੀਆ ਹੀ ਧੋਂਦੀ ਹੈ। ਜਾਂ ਤਾਂ ਤੁਸੀਂ ਉਦੋਂ ਵਿਆਹ ਵੇਲੇ ਕਹਿ ਦਿੰਦੇ ਵੀ ਭਾਈ ਮਸ਼ੀਨ ਨਾ ਲੈ ਕੇ ਆਈ, ਅਸੀਂ ਤਾਂ ਹੱਥਾਂ ਨਾਲ ਕੱਪੜੇ ਧਵਾਇਆ ਕਰਾਂਗੇ। ਤੁਸੀਂ ਕਿਉਂ ਮੇਰੇ ਘਰਦਿਆਂ ਦੇ ਪੈਸੇ ਲਵਾਏ ਜੇ ਮੈਨੂੰ ਬਰਤਨ ਨਹੀਂ ਦੇਣੀ?
ਨਾ ਹੁਣ ਕਹਿ ਦੇ ਆਪਦੇ ਘਰਦਿਆਂ ਨੂੰ ਵੀ ਚੱਕ ਕੇ ਲੈ ਜਾਣ ਮਸ਼ੀਨ। ਜਿੰਨੀ ਦੇਰ ਮੈਂ ਜਿਉਣੀ ਆ ਨਾ, ਮੈਂ ਨਹੀਂ ਕੱਪੜੇ ਧੋਣ ਦਿੰਦੀ ਮਸ਼ੀਨ 'ਚ ਇੱਥੇ ਬਿਜਲੀ ਫੂਕਣ ਨੂੰ।
ਨਾ ਆਏਂ ਕਿਵੇਂ ਮੇਰੇ ਪੇਕੇ ਲੈ ਜਾਣ ਵਾਪਸ? ਉਹਨਾਂ ਨੇ ਮੈਨੂੰ ਮੇਰੇ ਸੁੱਖ ਵਾਸਤੇ ਦਿੱਤੀ ਹੈ, ਨਾ ਕਿ ਵਾਪਸ ਲਿਜਾਣ ਨੂੰ। ਆ ਹੁਣ ਤੁਸੀਂ ਜਿੱਥੇ ਜਾਣ ਨੂੰ ਕਹਿੰਦੇ ਹੋ ਨਾ, ਉੱਥੇ ਜਾ ਕੇ ਹੀ ਪੁੱਛ ਲਿਓ, ਉਹ ਵੀ ਤਾਂ ਮਸ਼ੀਨ 'ਚ ਹੀ ਕੱਪੜੇ ਧੋਂਦੇ ਨੇ, ਉਹ ਨਹੀਂ ਬਿਜਲੀ ਫੂਕਦੇ ਕਿ ਉਹਨਾਂ ਦੀਆਂ ਨੂੰਹਾਂ ਵੀ ਹੱਥਾਂ ਨਾਲ ਹੀ ਧੋਂਦੀਆਂ ਨੇ ਕੱਪੜੇ। ਮੈਨੂੰ ਤਾਂ ਤੁਸੀਂ ਕਹਿ ਤਾ, ਮਾੜਾ ਜਿਹਾ ਉੱਥੇ ਜਾ ਕੇ ਵੀ ਦੇਖ ਲਿਓ।
ਮੈਨੂੰ ਲੱਗਦਾ ਹੁਣ ਵੀ ਤੂੰ ਥੱਪੜੇ ਖਾਏਂਗੀ। ਤੇਰਾ ਮੇਰੇ ਪੇਕਿਆਂ ਤੱਕ ਜਾਣ ਦਾ ਕੀ ਮਤਲਬ? ਤੂੰ ਮੇਰੇ ਨਾਲ ਕਰ ਜਿਹੜੀ ਗੱਲ ਕਰਨੀ ਹੈ। ਚਾਹੇ ਉਹ ਹੱਥਾਂ ਨਾਲ ਧੋਣ ਚਾਹੇ ਮਸ਼ੀਨ ਨਾਲ, ਤੈਂ ਉਹਨਾਂ ਤੋਂ ਕੀ ਲੈਣਾ ਹੈ? ਤੈਨੂੰ ਜਿਹੜੀ ਗੱਲ ਕਹੀ ਹੈ ਨਾ, ਤੂੰ ਉਹ ਮੰਨ। ਮੇਰੇ ਘਰ 'ਚ ਤਾਂ ਤੈਨੂੰ ਹੱਥਾਂ ਨਾਲ ਹੀ ਧੋਣੇ ਪੈਣਗੇ ਕੱਪੜੇ। ਹੁਣ ਖੜੀ ਕੀ ਕਰਦੀ ਐ? ਮੈਨੂੰ ਚਾਹ ਦੀ ਘੁੱਟ ਲਿਆ ਦੇ, ਮੈਂ ਜਾਣਾ, ਲੇਟ ਹੁੰਨੀ ਐ। ਖੜ ਗਈ ਇੱਥੇ ਮੇਰੇ ਸਰਾਣੇ ਬੋਲਣ ਨੂੰ। ਲੈ ਮੈਨੂੰ ਤਾਂ ਐ ਸੀ ਵੀ ਇਹ ਥੱਪੜ ਖਾ ਕੇ ਸੁਧਰ ਗਈ ਹੋਊ, ਮੇਰੇ ਮੂਹਰੇ ਨਹੀਂ ਬੋਲੂਗੀ, ਪਰ ਕਿੱਥੇ, ਇਹਦੇ ਤਾਂ ਗਿੱਠ ਦੀ ਜ਼ਬਾਨ ਲੱਗੀ ਹੋਈ ਐ, ਮੇਰੇ ਪੇਕਿਆਂ ਤੱਕ ਪਹੁੰਚ ਗਈ।
ਆ ਫੜੋ ਚਾਹ। ਨਾ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੈਨੂੰ ਤਾਂ ਮੇਰੇ ਪੇਕੇ ਜਾਣ ਨਹੀਂ ਦਿੰਦੇ, ਆਪਦੇ ਪੇਕੇ ਜਾਣ ਨੂੰ ਤੁਸੀਂ ਮਿੰਟ 'ਚ ਤਿਆਰ ਹੋ ਗਏ। ਅਗਲੇ ਨੂੰ ਫੋਨ ਨਹੀਂ ਕੱਟਣ ਦਿੱਤਾ, ਪਹਿਲਾਂ ਕੱਪੜੇ ਪਾ ਲਏ। ਜਿਵੇਂ ਤੁਹਾਡਾ ਜੀ ਕਰਦਾ ਹੁੰਦਾ ਨਾ ਪੇਕੇ ਜਾਣ ਨੂੰ, ਉਵੇਂ ਮੇਰਾ ਵੀ ਕਰਦਾ ਹੈ। ਆਪ ਤਾਂ ਏਡੀ ਉਮਰ ਦੇ ਹੋ ਗਏ, ਹਜੇ ਤੱਕ ਪੇਕਿਆਂ ਦਾ ਮੋਹ ਨਹੀਂ ਛੱਡਦੇ, ਮੈਨੂੰ ਹੁਣੀ ਛਡਾਉਣ ਨੂੰ ਫਿਰਦੇ ਹੋ। ਮੇਰੇ ਤਾਂ ਹਜੇ ਭੋਰਾ ਭਰ ਜਵਾਕੜੀ ਹੈ।
ਨੀ ਤੂੰ ਜ਼ਿਆਦਾ ਨਾ ਬੋਲ, ਮੈਨੂੰ ਪੀ ਲੈਣ ਦੇ ਚਾਹ ਦੀ ਘੁੱਟ, ਕਿਤੇ ਦੁਬਾਰੇ ਨਾ ਸਰਵਿਸ ਕਰਾ ਲਈ।
ਆ ਸਰਵਿਸਾਂ ਕਰਨੀ ਜਾਣਦੇ ਹੋ, ਕੋਈ ਹੋਰ ਕੰਮ ਵੀ ਆਉਂਦਾ ਹੈ? ਕੋਈ ਚੰਗਾ ਕੰਮ ਵੀ ਕਰ ਲਿਆ ਕਰੋ।
ਮੈਂ ਚੰਗਾ ਕੰਮ ਕਿਹੜਾ ਕਰਨਾ, ਮੈਨੂੰ ਤੂੰ ਹੀ ਦੱਸ ਦੇ। ਜਾਂ ਭੱਜ ਜਾ ਇੱਥੋਂ, ਹੋਰ ਨਾ ਮੇਰੇ ਤੋਂ ਦੱਖੂ ਦਾਣਾ ਲੈ ਲਈ, ਲੇਟ ਕਰਾਈ ਜਾਨੀ ਐ। ਉੱਥੇ ਮੇਰੇ ਭਾਈ ਡੀਕਦੇ ਹੋਣਗੇ, ਜੈ ਵੱਡੀ ਨੇ ਇੱਥੇ ਟਾਈਮ ਲਵਾਤਾ।
ਲੈ, ਜੇ ਇਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਹੁਣ ਕਿਹੜਾ ਮੈਂ ਆਪਦੇ ਕੱਪੜੇ ਨਹੀਂ ਧੋਊਂਗੀ, ਹੁਣ ਵੀ ਤਾਂ ਮੈਂ ਮਸ਼ੀਨ ਹੀ ਲਾਉਂਗੀ ਕਿ ਆਪਦੇ ਪੇਕੇ ਬੈਠੀ ਰੋਕ ਲੂਗੀ। ਚੱਲ ਮਨਾ, ਮੈਂ ਤਾਂ ਨਿਬੇੜਾ ਆਪਦੇ ਕੰਮ, ਇਹ ਤਾਂ ਨਿਕਲੀ ਐ ਹੁਣ।
ਲੈ, ਅੱਜ ਤਾਂ ਮੇਰਾ ਭਰਾ ਆਉਂਦਾ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਠੀਕ ਹੈ।
ਹੋਰ ਮੈਂ ਤਾਂ ਕਈ ਦਿਨਾਂ ਦੀ ਢੀਕਦੀ ਸੀਗੀ, ਮੈਂ ਕਿਹਾ ਅੱਗੇ ਤਾਂ ਪਹਿਲਾਂ ਹੀ ਆ ਜਾਂਦਾ, ਐਤਕੀ ਤਾਂ ਆਇਆ ਹੀ ਨਹੀਂ, ਕਿੰਨੇ ਦਿਨ ਹੋ ਗਏ ਲੋਹੜੀ ਲੰਘੀ ਨੂੰ।
ਤੈਨੂੰ ਪਤਾ ਪਹਿਲਾਂ ਠੰਡ ਬਹੁਤ ਸੀਗੀ ਤੇ ਅੱਜ ਧੁੱਪ ਨਿਕਲੀ ਸੀ, ਮੈਂ ਕਿਹਾ ਚੱਲ ਜਾ ਕੇ ਸੰਧਾਰਾ ਦੇ ਹੀ ਆਵਾਂ। ਆ ਫੜ ਆਪਣਾ ਸੰਧਾਰਾ।
ਹਾਂ ਵੀਰੇ, ਠੰਡ ਤਾਂ ਐਤਕੀ ਬਹੁਤ ਪੈ ਗਈ ਆ, ਹੁਣ ਦੋ ਕੁ ਦਿਨਾਂ ਦੀ ਧੁੱਪ ਨਿਕਲੀ ਹੈ। ਚੱਲ ਹੋਰ ਸੁਣਾ, ਘਰੇ ਸਭ ਠੀਕ ਠਾਕ ਸੀ?
ਹਾਂ ਭੈਣੇ, ਸਭ ਠੀਕ ਠਾਕ ਹੈ। ਅੱਜ ਜਵਾਕ ਜੂਕ ਕੋਈ ਦੀਂਦਾ ਹੀ ਨਹੀਂਗਾ, ਕਿਵੇਂ ਕੱਲੀ ਜੀ ਬੈਠੀ ਐ?
ਕੱਲੀ ਏ ਬੈਠਣਾ ਵੀਰੇ, ਤੈਨੂੰ ਪਤਾ ਹੀ ਹੈ, ਰਿੰਕੂ ਤਾਂ ਦੁਕਾਨ ਤੇ ਵਗ ਗਿਆ, ਉਹਦੇ ਘਰ ਵਾਲੀ ਪੇਕੇ ਗਈ ਹੈ, ਉਹ ਬਾਕੀ ਛੋਟਾ ਮੁੰਡਾ ਤੇ ਬਹੂ ਉਹ ਚੰਡੀਗੜ੍ਹ ਹੀ ਰਹਿੰਦੇ ਨੇ, ਸਾਰੇ ਆਪੋ ਆਪਦੇ ਕੰਮਾਂ ਤੇ ਨੇ, ਮੈਂ ਘਰ ਸਾਂਭਦੀ ਆਂ।
ਚੱਲ ਵਧੀਆ ਭੈਣੇ, ਤੂੰ ਤਾਂ ਕਰਮਾਂ ਵਾਲੀ ਐ, ਸਾਰੇ ਜਵਾਕ ਤੇਰੇ ਸੈੱਟ ਨੇ, ਤੈਨੂੰ ਕੋਈ ਫਿਕਰ ਨਹੀਂ, ਆਪਦਾ ਕਮਾਉਂਦੇ ਆ ਖਾਂਦੇ ਆ।
ਹਾਂ ਵੀਰੇ, ਇਹਨਾਂ ਦਾ ਤਾਂ ਮੈਨੂੰ ਕੋਈ ਫਿਕਰ ਨਹੀਂ, ਮੈਨੂੰ ਤਾਂ ਕਦੇ ਕਦੇ ਕੁੜੀ ਦੀ ਟੈਨਸ਼ਨ ਹੋ ਜਾਂਦੀ ਹੈ, ਉਹਦੀ ਸੱਸ ਬਾਹਲੀ ਭੈੜੀ ਹੈ, ਉਹ ਨਹੀਂ ਟਿਕਣ ਦਿੰਦੀ ਉਹਨੂੰ।
ਇਹੋ ਜਿਹਾ ਉਹ ਕੀ ਕਰਦੀ ਹੈ ਜਿਹੜੀ ਕੁੜੀ ਨੂੰ ਟਿਕਣ ਨਹੀਂ ਦਿੰਦੀ?
ਕੀ ਦੱਸਾਂ ਵੀਰੇ, ਹੁਣ ਉਹ ਛੁੱਟੀਆਂ ਹੋਈਆਂ ਸੀ, ਮੈਂ ਲੈਣ ਗਈ, ਚੱਲ ਵੀ 2-4 ਦਿਨ ਲਾ ਜੂਗੀ ਕੁੜੀ, ਭੇਜੀ ਨਹੀਂ ਮੇਰੇ ਨਾਲ, ਮੈਂ ਜ਼ੋਰ ਲਾ ਲਿਆ, ਹਾਰ ਕੇ ਮੈਂ ਸਿੰਮੂ ਨੂੰ ਲੈ ਕੇ ਆ ਗਈ। ਸਾਫ਼ ਜਵਾਬ ਦੇਤਾ, ਕਹਿੰਦੀ ਆਪਦੀ ਦੋ ਤਿੰਨ ਲੈ ਜਾ, ਇਹਨੂੰ ਨਹੀਂ ਮੈਂ ਭੇਜਦੀ।
ਲੈ, ਇਹ ਵੀ ਕੋਈ ਗੱਲਾਂ ਚੋਂ ਗੱਲ ਆ? 4 ਦਿਨ ਭੇਜ ਦਿੰਦੀ, ਮਿਲ ਜਾਂਦੀ। ਸਾਰੀਆਂ ਹੀ ਕੁੜੀਆਂ ਆਉਂਦੀਆਂ ਮਿਲਣ, ਐ ਕੀ ਫਰਕ ਪੈਂਦਾ ਸੀ?
ਹੋਰ ਵੀਰੇ, ਛੁੱਟੀਆਂ 'ਚ ਹੀ ਆਇਆ ਜਾਂਦਾ, ਊਂ ਤਾਂ ਆਇਆ ਹੀ ਨਹੀਂ ਜਾਂਦਾ। ਉਦਣ ਤਾਂ ਇਹ ਜਿਹਾ ਉਹਦੀ ਸੱਸ ਨੇ ਡਰਾਮਾ ਖੇਡਿਆ ਨਾ, ਮੈਨੂੰ ਵੀ ਯਕੀਨ ਆ ਗਿਆ ਵੀ ਇਹ ਸੱਚੀਓ ਹੀ ਬਿਮਾਰ ਹੈ। ਅਜੇ ਲਵੀ ਨੇ ਮੈਨੂੰ ਕਿਹਾ, ਕਹਿੰਦੀ ਮੰਮੀ ਇਹ ਊਂ ਡਰਾਮਾ ਕਰਦੀ ਹੈ। ਮੈਨੂੰ ਉਹਦੀਆਂ ਗੱਲਾਂ ਤੇ ਵੀ ਯਕੀਨ ਨਹੀਂ ਆਇਆ। ਬਾਅਦ ਚ ਉਹਨੇ ਮੈਨੂੰ ਫੋਨ ਤੇ ਦੱਸਿਆ ਫਿਰ, ਕਹਿੰਦੀ ਉਹਦੀ ਚੰਗੀ ਭਲੀ ਹੋ ਗਈ।
ਲੈ ਹੈਂ, ਐਡਾ ਡਰਾਮਾ ਕੀਤਾ, ਉਹਦੇ ਵਾਸਤੇ ਚੰਗੀਆਂ ਗੱਲਾਂ ਨੇ ਇਹ?
ਇਹੀ ਤਾਂ ਮੇਰੇ ਤੇ ਟੈਨਸ਼ਨ ਹੈ ਵੀ ਜਦੋਂ ਹੁਣੇ ਹੀ ਇੰਨਾ ਤੰਗ ਕਰਦੀ ਹੈ, ਅੱਗੇ ਅੱਗੇ ਪਤਾ ਨਹੀਂ ਕੀ ਕਰੂਗੀ।
ਜਦੋਂ ਤੈਨੂੰ ਕੁੜੀ ਨੇ ਦੱਸਤਾ ਸੀ, ਫਿਰ ਤੂੰ ਜਾ ਕੇ ਪੁੱਛਦੀ ਤਾਂ ਸਹੀ ਵੀ ਭਾਈ ਕੀ ਗੱਲ ਐ, ਐਡਾ ਡਰਾਮਾ ਕਿਉਂ ਕੀਤਾ?
ਵੀਰੇ, ਮੈਂ ਤਾਂ ਤਾਂ ਨਹੀਂ ਗਈ ਵੀ ਐਵੇਂ ਨਾ ਕਿਤੇ ਗੱਲ ਵੱਧ ਜਾਵੇ। ਮੈਂ ਤਾਂ ਜੇ ਸੱਚ ਪੁੱਛੇ ਨਾ, ਘਰੇ ਰਿੰਕੂ ਹੋਰਾਂ ਨੂੰ ਵੀ ਨਹੀਂ ਦੱਸਿਆ ਵੀ ਆਹ ਗੱਲ ਹੋਈ ਹੈ।
ਚੱਲ ਠੀਕ ਹੈ ਭੈਣੇ, ਹੁਣ ਤਾਂ ਤੂੰ ਗੱਲ ਨਹੀਂ ਕੀਤੀ, ਪਰ ਕਦੀ ਨਾ ਕਦੀ ਤਾਂ ਕਰਨੀ ਪਊਗੀ, ਨਹੀਂ ਫਿਰ ਐਵੇਂ ਨਾ ਬੰਦੇ ਨੂੰ ਮੂੰਹ ਪੈਂਦਾ ਪੈਂਦਾ ਪੈ ਜਾਂਦਾ।
ਗੱਲ ਤਾਂ ਵੀਰੇ ਤੇਰੀ ਵੀ ਠੀਕ ਹੈ। ਜੇ ਅੱਗੇ ਤੋਂ ਕੋਈ ਇਹੋ ਜਿਹੀ ਗੱਲ ਕਰੀ ਨਾ ਉਹਨੇ, ਮੈਂ ਤਾਂ ਨਾਲ ਦੀ ਨਾਲ ਉੱਥੇ ਵੱਜੂ।
ਹੋਰ ਭੈਣੇ, ਜਾਣਾ ਚਾਹੀਦਾ। ਚੰਗਾ ਵਿਆਹ ਕੀਤਾ ਆਪਾਂ ਨੇ, ਚੰਗਾ ਦੇਣ ਲੈਣ ਕੀਤਾ ਆਪਾਂ ਨੇ, ਫੇਰ ਉਹ ਆਪਣੀ ਕੁੜੀ ਨੂੰ ਕਿਵੇਂ ਤੰਗ ਕਰ ਜੇ?
ਹੋਰ ਵੀਰੇ, ਵਿਆਹ ਆਪਾਂ ਤਾਂ ਹੀ ਵਧੀਆ ਕੀਤਾ ਸੀ ਵੀ ਆਪਣੀ ਕੁੜੀ ਨੂੰ ਸੁੱਖ ਹੋਵੇ। ਜੋ ਫੇਰ ਵੀ ਤੰਗ ਕਰੂਗੀ, ਫੇਰ ਤਾਂ ਆਪਾਂ ਪੁੱਛਾਂਗੇ ਹੀ ਜਾ ਕੇ।
ਜੇ ਭੈਣੇ ਅੱਗੇ ਤੋਂ ਕੋਈ ਇਹੋ ਜਿਹੀ ਗੱਲ ਹੋਈ ਨਾ, ਤੂੰ ਮੈਨੂੰ ਦੱਸੀ, ਮੈਂ ਚੱਲੂ ਤੇਰੇ ਨਾਲ। ਮੇਰੇ ਗਨੀਓ ਤਾਂ ਹੁਣ ਵਗ ਚੱਲ, ਕੱਲ ਨੂੰ ਐ ਨਾ ਕਹੀ ਵੀ ਮੇਰਾ ਭਰਾ ਮੇਰੇ ਨਾਲ ਨਹੀਂ ਤੁਰਿਆ।
ਨਾ ਨਾ ਵੀਰੇ, ਆਪਾਂ ਹੁਣ ਜਾ ਕੇ ਕਾਹਨੂੰ ਉੱਥੇ ਕਲੇਸ਼ ਪਾਉਣਾ। ਜਿੱਦੇ ਕੋਈ ਫੇਰ ਗੱਲ ਹੋਈ ਨਾ, ਫੇਰ ਮੈਂ ਤੈਨੂੰ ਜ਼ਰੂਰ ਫੋਨ ਕਰੂੰਗੀ।
ਹਾਂ ਭੈਣੇ, ਮੈਨੂੰ ਜ਼ਰੂਰ ਦੱਸੀ ਤੂੰ।
ਕੋਈ ਨਾ ਵੀਰੇ, ਤੈਨੂੰ ਮੈਂ ਫੋਨ ਕਰ ਦੂੰ ਉਹਦੀ। ਨਾਲੇ ਹੁਣ ਤਾਂ ਗੱਲ ਟਿਕੀ ਟਕਾਈ ਐ, ਆਪਾਂ ਕਾਹਨੂੰ ਛੇੜਨਾ। ਚੱਲ ਹੁਣ ਉੱਠ, ਆਪਾਂ ਚਾਹ ਚੁ ਪੀਏ। ਆ ਜਾ, ਨਾਲੇ ਸਮਾਨ ਲੈ ਚੱਲਦੇ ਆ।
ਚੱਲ ਵਧੀਆ ਹੋਇਆ ਹੁਣ ਇਹ ਵੀ ਆ ਹੀ ਗਏ, ਨਾਲੇ ਮੇਰੇ ਵੀ ਸਾਰੇ ਕੰਮ ਨਿਬੜ ਗਏ। ਹੁਣ ਕਰਦੀ ਹਾਂ ਇਹਨਾਂ ਨਾਲ ਗੱਲ, ਨਾਲੇ ਮੰਮੀ ਨਹੀਂ ਘਰੇ।
ਮੈਂ ਤਾਂ ਕੱਪੜੇ ਪਾਉਣ ਬਾਗੀ ਸੀ ਉੱਪਰ, ਹੁਣ ਧੋ ਕੇ ਹਟੀ ਆ।
ਅੱਛਾ, ਮੰਮੀ ਵੀ ਨਹੀਂ ਦਿੰਦੀ ਘਰੇ ਕਿ ਸੁੱਤੀ ਪਈ ਆ ਅੰਦਰ?
ਨਾ ਸੌਣਾ ਕਿਉਂ ਐ ਮੰਮੀ ਨੇ?
ਉਹ ਮੈਂ ਤਾਂ ਤਾਂ ਕਹਿੰਦਾ ਸੀ ਵੀ ਬਿਮਾਰ ਆ ਉਹ, ਚੱਲ ਸੌਂ ਗਈ ਹੋਊਗੀ।
ਬਿਮਾਰ ਬਮੂਰ ਉਹ ਕੋਈ ਨਹੀਂ ਹੈਗੀ, ਉਹ ਤਾਂ ਸਾਰੇ ਆਹ ਬਹਾਨੇ ਬਣਾਉਂਦੀ ਐ।
ਉਹ ਚ ਬਹਾਨੇ ਵਾਲੀ ਕਿਹੜੀ ਗੱਲ ਐ? ਸਿਆਣਾ ਸਰੀਰ ਐ, ਕੁਛ ਨਾ ਕੁਛ ਦੁਖਦਾ ਰਹਿੰਦਾ ਹੁੰਦਾ ਬੰਦੇ ਦਾ, ਤਾਂ ਕਹਿੰਦਾ ਸੀ ਮੈਂ ਤਾਂ। ਨਾਲੇ ਚੰਗਾ ਭਲਾ ਤੈਨੂੰ ਪਤਾ ਹੈ, ਤੇਰੇ ਸਾਹਮਣੇ ਤਾਂ ਦਵਾਈ ਦਵਾ ਕੇ ਲੈ ਆਇਆ ਉਹਦੇ।
ਫਿਰ ਉਦੋਂ ਕਿਹੜਾ ਕੁਝ ਹੋਇਆ ਸੀ? ਉਦੋਂ ਵੀ ਉਹਨੇ ਡਰਾਮਾ ਹੀ ਕੀਤਾ ਹੈ। ਜਿਹੜਾ ਬੰਦਾ ਬਿਮਾਰ ਹੁੰਦਾ ਨਾ, ਉਹ ਤਾਂ ਮੰਜੇ ਤੋਂ ਨਹੀਂ ਉੱਠ ਸਕਦਾ। ਉਹ ਤਾਂ ਅੱਜ ਤੁਰ ਗਈ ਆਪਦੇ ਪੇਕਿਆਂ ਨੂੰ। ਤੁਹਾਡੀ ਮਾਂ ਅੱਜ ਨਾਨਕੇ ਗਈ ਹੈ ਤੁਹਾਡੇ।
ਨਾ ਜੇ ਨਾਨਕੇ ਗਈ ਐ ਫੇਰ ਕੀ ਹੋ ਗਿਆ? ਤੂੰ ਇਹ ਗੱਲ ਮੈਨੂੰ ਸਿੱਧੀ ਤਰ੍ਹਾਂ ਵੀ ਕਹਿ ਸਕਦੀ ਐ ਵੀ ਭਾਈ ਮੰਮੀ ਤਾਂ ਨਾਨਕੇ ਚਲੀ ਗਈ। ਇਹ ਚ ਗੁੱਸੇ ਨਾਲ ਦੱਸਣ ਵਾਲੀ ਕਿਹੜੀ ਗੱਲ ਹੋ ਗਈ?
ਨਾ ਗੁੱਸੇ ਨਾਲ ਕਿਉਂ ਨਾ ਬੋਲਾਂ? ਤੁਹਾਡੀ ਮਾਂ ਆਪਦੇ ਪੇਕੇ ਜਾਣ ਤੋਂ ਪਹਿਲਾਂ ਮੈਨੂੰ ਕੁੱਟ ਕੇ ਗਈ ਹੈ, ਮੇਰੇ ਤੇ ਹੱਥ ਚੱਕਿਆ। ਗੱਲ ਕੀ ਹੋਣੀ ਸੀ? ਨਾਲੇ ਮੈਂ ਮਸ਼ੀਨ 'ਚ ਕੱਪੜੇ ਧੋਣ ਲੱਗੀ ਸੀ, ਕਹਿੰਦੀ ਧੋਣੇ ਨਹੀਂ ਹੈਗੇ, ਹੱਥਾਂ ਨਾਲ ਧੋ। ਨਾ ਮੈਂ ਮਸ਼ੀਨ ਕਾਹਦੇ ਵਾਸਤੇ ਲੈ ਕੇ ਆਈ ਆ? ਆ ਮਾੜੀ ਜੀ ਗੱਲ ਪਿੱਛੇ ਮੇਰੇ ਚਪੇੜ ਮਾਰੀ।
ਹੈਂ, ਚਪੇੜ ਮਾਰੀ? ਨਾ ਇਹ ਚ ਚਪੇੜ ਮਾਰਨ ਵਾਲੀ ਕਿਹੜੀ ਗੱਲ ਸੀ? ਅੱਗੇ ਵੀ ਤਾਂ ਤੂੰ ਮਸ਼ੀਨ 'ਚ ਹੀ ਧੋਂਦੀ ਸੀ ਕੱਪੜੇ, ਫਿਰ ਜੇ ਹੁਣ ਧੋ ਲੇਂਗੀ ਉਹ 'ਚ ਕੀ ਹੋ ਜਾਊਗਾ? ਚੱਲ ਕੋਈ ਨਹੀਂ, ਆ ਜਾਣ ਦੇ ਮੰਮੀ ਨੂੰ, ਫਿਰ ਮੈਂ ਕਰਦਾ ਗੱਲ ਉਹਦੇ ਨਾਲ।
ਹਜੇ ਤਾਂ ਸ਼ੁਕਰ ਕਰੋ ਵੀ ਸਿੰਮੂ ਨਹੀਂ ਸੀ ਮੇਰੇ ਕੋਲੇ, ਉਹ ਅੰਦਰ ਟੀਵੀ ਦੇਖਦੀ ਸੀ। ਕਿਤੇ ਉਹ ਜਵਾਕੜੀ ਜੇ ਕੋਲੇ ਹੁੰਦੀ ਤਾਂ ਉਹ ਤੇ ਕੀ ਅਸਰ ਪੈਂਦਾ? ਹੁਣ ਤੁਸੀਂ ਆਪ ਹੀ ਦੱਸੋ ਵੀ ਇਹੋ ਜਿਹੀਆਂ ਗੱਲਾਂ ਘਰ 'ਚ ਠੀਕ ਨੇ?
ਹਾਂ, ਇਹ ਤਾਂ ਮੈਨੂੰ ਵੀ ਪਤਾ ਹੈ ਵੀ ਇਹ ਗੱਲਾਂ ਠੀਕ ਨਹੀਂ ਹੈਗੀਆਂ। ਚੱਲ ਕੋਈ ਨਹੀਂ, ਆ ਜਾਣ ਦੇ ਮੰਮੀ ਨੂੰ, ਮੈਂ ਉਹਨੂੰ ਕਹੂੰਗਾ ਵੀ ਇਹ ਗਲਤੀ ਹੈ ਤੇਰੀ। ਚੱਲ ਹੁਣ ਮੈਨੂੰ ਇਹ ਦੱਸ, ਮੰਮੀ ਕਦੋਂ ਮੁੜੂਗੀ ਉਧਰੋਂ?
ਜੀ ਇਹ ਗੱਲ ਦਾ ਤਾਂ ਮੈਨੂੰ ਪਤਾ ਨਹੀਂ ਵੀ ਮੰਮੀ ਸ਼ਾਮ ਨੂੰ ਆਊਗੀ ਜਾਂ ਕੱਲ ਨੂੰ ਆਊਗੀ, ਨਾ ਹੀ ਮੈਂ ਕੁਝ ਪੁੱਛਿਆ। ਜੇ ਮੈਂ ਪੁੱਛਦੀ ਵੀ ਫੇਰ ਕਿਹੜਾ ਉਹਨੇ ਸੱਚ ਦੱਸਣਾ ਸੀ।
ਚੱਲ ਇਹ ਤਾਂ ਨਹੀਂ ਦੱਸਿਆ ਵੀ ਮੰਮੀ ਕਦੋਂ ਮੁੜੂਗੀ, ਪਰ ਇੰਨਾ ਕੁ ਤਾਂ ਦੱਸ ਕੀ ਗਈ ਹੋਊ ਵੀ ਉੱਥੇ ਕਰਨ ਕੀ ਗਈ ਐ, ਕਿਉਂ ਗਈ ਐ।
ਜੇ ਸੱਚ ਪੁੱਛੋ ਨਾ ਤਾਂ ਮੈਨੂੰ ਇਹ ਵੀ ਨਹੀਂ ਪਤਾ ਵੀ ਉਹ ਕਿਉਂ ਗਈ ਹੈ। ਅੰਦਰ ਫੋਨ ਜਾ ਆਇਆ ਵੈਸੀ, ਫੋਨ ਕੱਟਣ ਸਾਰੀ ਸੂਟ ਵਾਲਾ ਲਫਾਫਾ ਲੈ ਕੇ ਬਾਹਰ ਆ ਗਈ। ਮੈਥੋਂ ਤਾਂ ਚਾਹ ਮੰਗੀ ਹੈ, ਚਾਹ ਪੀਣ ਸਾਰ ਨਾ ਨਾਲ ਦੀ ਨਾਲ ਵਗ ਗਈ।
ਉਹਦਾ ਫਿਰ ਮਾਮੇ ਦਾ ਫੋਨ ਆਇਆ ਹੋਊਗਾ ਤਾਂ ਬਾਗੀ ਹੋਊਗੀ। ਚੱਲ ਕੋਈ ਨਹੀਂ, ਲੈ ਮੈਨੂੰ ਚਾਹ ਦੀ ਘੁੱਟ ਬਣਾ ਦੇ ਫਿਰ।
ਬਣਾਉਣੀ ਆ ਜੀ।
ਹੋਰ ਬਣਾ ਫਿਰ।
ਚੱਲ ਵਧੀਆ ਹੋਇਆ, ਭੂਆ ਭਤੀਜੀਆਂ ਦਾ ਸਾਡਾ ਮੇਲ ਹੋ ਗਿਆ। ਨਹੀਂ ਕਿੱਥੇ ਉਹ ਮਿਲਦੀਆਂ ਸੀ ਮੈਨੂੰ, ਕਦੇ ਮੈਂ ਨਹੀਂ ਮਿਲੀ ਉਹਨਾਂ ਨੂੰ, ਆਉਂਦੀਆਂ ਜਾਂਦੀਆਂ ਸੀ, ਕਦੇ ਮਿਲੀਆਂ ਹੀ ਨਹੀਂ। ਓਹੋ।
ਆ ਗਈ ਮੰਮੀ?
ਹਾਂ ਤਾਂ ਆ ਗਈ।
ਮੈਨੂੰ ਤਾਂ ਐ ਸੀ ਮਹਾ ਕਿਤੇ ਹਜੇ ਲਾਵੇਂਗੀ 2-4 ਦਿਨ।
ਹਾਂ, ਲਾਉਣੇ ਤਾਂ ਹੈਗੇ ਸੀ, ਕੱਪੜੇ ਤਾਂ ਮੈਂ ਲੈ ਗਈ ਸੀ।
ਅੱਛਾ।
ਬਸ ਫਿਰ ਮੇਰਾ ਮੂਡ ਜਾ ਕਰਿਆ ਵੀ ਘਰੇ ਜਾਵਾਂ।
ਠੀਕ ਹੈ, ਪਰ ਮੰਮੀ ਤੂੰ ਅਚਾਨਕ ਜੇ ਕਿਵੇਂ ਵਗ ਗਈ? ਕੀ ਗੱਲ, ਉੱਥੇ ਕੋਈ ਕੰਮ ਸੀ ਮਾਮੇ ਉਰੀਆਂ ਨੂੰ ਜਿਹੜਾ ਤੈਨੂੰ ਉਹਦੀ ਫੋਨ ਕਰਕੇ ਬੁਲਾ ਲਿਆ ਉਹਨਾਂ ਨੇ?
ਵੇ ਕੁਛ ਨਹੀਂ ਪੁੱਤ, ਉਹ ਤਾਂ ਤੇਰੇ ਮਾਮੇ ਦੀ ਕੁੜੀ ਆਈ ਹੋਈ ਸੀ, ਉਹਨੇ ਫੋਨ ਕਰਾਇਆ ਸੀ ਤੇਰੇ ਮਾਮੇ ਤੋਂ। ਕਹਿੰਦੀ ਭੂਆ ਵੀ ਆ ਜਾ, ਜਦੋਂ ਤੂੰ ਆਉਣੀ ਆ ਉਦੋਂ ਤੈਨੂੰ ਮੈਂ ਨਹੀਂ ਮਿਲਦੀ, ਜਦੋਂ ਮੈਂ ਆਉਣੀ ਆ ਤੂੰ ਨਹੀਂ ਮਿਲਦੀ, ਵੀ ਚੱਲ ਆਪਾਂ ਇਕੱਠੀਆਂ ਹੋ ਜਾਂਗੀਆਂ।
ਚੱਲ ਵਧੀਆ ਕੀਤਾ ਮਿਲਿਆ ਜੀ।
ਹੋਰ ਪੁੱਤ, ਚੱਲ ਮੈਨੂੰ ਹੁਣ ਇਹ ਦੱਸ, ਮਹਾਰਾਣੀ ਨੀ ਦੀਦੀ ਕਿਧਰੇ? ਕੀ ਕਰਦੀ ਹੈਗੀ ਉਹ?
ਚੱਲ ਉਹ ਤਾਂ ਮਾਂ ਜਿਹੜਾ ਕੁਛ ਕਰਦੀ ਆ ਕਰਦੀ ਆ, ਪਰ ਮੈਨੂੰ ਤੂੰ ਇਹ ਦੱਸ ਵੀ ਤੂੰ ਜਾਂਦੀ ਹੋਈ ਨਾਨਕੇ ਉਹਦੇ ਨਾਲ ਕਲੇਸ਼ ਕਾਹਤੋਂ ਪਾ ਕੇ ਗਈ ਆ? ਉਹ ਕਹਿੰਦੀ ਮੇਰੇ ਨਾਲ ਲੜ ਕੇ ਗਈ ਆ, ਮੈਨੂੰ ਕੁੱਟ ਕੇ ਗਈ ਆ, ਆ ਕੱਪੜੇ ਧੋਣ ਪਿੱਛੇ ਕਹਿੰਦੀ ਮੇਰੇ ਥੱਪੜ ਮਾਰਿਆ ਮੰਮੀ ਨੇ।
ਲੈ ਹੈ, ਤੈਨੂੰ ਉਹਨੇ ਐ ਕਹਿਤਾ ਵੀ ਮੇਰੇ ਥੱਪੜ ਮਾਰਿਆ? ਵੇ ਮੈਂ ਤਾਂ ਉਹੀ ਐ ਪੋਲਾ ਜਿਹਾ ਕੀਤਾ ਸੀ, ਉਸੇ ਨੂੰ ਇਹਨੇ ਥੱਪੜ ਬਣਾ ਲਿਆ। ਮੈਂ ਤਾਂ ਘੂਰੀ ਸੀ ਮਾੜੀ ਜੀ।
ਮਾਂ ਤੂੰ ਕਹਿਨੀ ਐ ਵੀ ਮੈਂ ਘੂਰੀ ਸੀ, ਉਹ ਤਾਂ ਮੇਰੇ ਆਉਂਦੇ ਨੂੰ ਇੰਨਾ ਗੁੱਸੇ ਹੋਈ ਬੈਠੀ ਸੀ। ਕਹਿੰਦੀ ਮੰਮੀ ਨੇ ਆਹ ਚਾਰ ਕੱਪੜੇ ਧੋਣ ਪਿੱਛੇ ਮੈਨੂੰ ਇੰਨੀਆਂ ਇੰਨੀਆਂ ਸੁਣਾਈਆਂ, ਮੈਨੂੰ ਮਸ਼ੀਨ ਨਹੀਂ ਵਰਤਣ ਦਿੰਦੀ, ਹੱਥ ਨਾਲ ਕਹਿੰਦੀ ਮੈਂ ਕਿਵੇਂ ਧੋਵਾਂ ਜਦ ਮਸ਼ੀਨ ਹੈਗੀ ਘਰੇ। ਕਹਿੰਦੀ ਫਿਰ ਖਿੱਚ ਕੇ ਮੇਰੇ ਥੱਪੜ ਮਾਰਿਆ।
ਵੇ ਤੂੰ ਫੇਰ ਉਹੀ ਗੱਲ ਲੈ ਕੇ ਬੈਠ ਗਿਆ। ਚਾਰ ਕੁ ਕੱਪੜੇ ਸੀ, ਕਹਿੰਦੀ ਮੈਂ ਮਸ਼ੀਨ 'ਚ ਧੋਣੇ ਨੇ। ਮੈਂ ਕਿਹਾ ਜੇ ਚੱਲ ਜ਼ਿਆਦੇ ਹੁੰਦੇ ਫੇਰ ਵੀ ਤੂੰ ਮਸ਼ੀਨ 'ਚ ਧੋ ਲੈਂਦੀ, ਐਨੇ ਕੁ ਕੱਪੜਿਆਂ ਪਿੱਛੇ ਕਾਹਨੂੰ ਬਿਜਲੀ ਫੂਕਣੀ ਐ? ਆਹ ਗੱਲ ਸੀ, ਇਸੇ ਪਿੱਛੇ ਰੁੱਸ ਕੇ ਬੈਠ ਗਈ। ਨਾ ਹੁਣ ਤੱਕ ਕਿਹੜਾ ਮਸ਼ੀਨ 'ਚ ਨਹੀਂ ਧੋਂਦੀ ਸੀ ਕੱਪੜੇ? ਇਹਨੇ ਤਾਂ ਤੇਰੇ ਊਈਂ ਕੰਨ ਭਰਤੇ, ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ, ਊਈਂ ਬਤੰਗੜ ਬਣਾ ਕੇ ਬੈਠੀ ਹੈਗੀ। ਆ ਤੈਨੂੰ ਕੀ ਪਤਾ, ਮੈਂ ਕਦੇ ਤੈਨੂੰ ਕੋਈ ਗੱਲ ਦੱਸੀ ਆ ਵੀ ਇਹ ਕਿੰਨਾ ਮੇਰੇ ਮੂਹਰੇ ਬੋਲਦੀ ਹੈਗੀ, ਸੌ ਸੌ ਸੁਣਾਉਂਦੀ ਹੈਗੀ। ਮੈਂ ਚੁੱਪ ਕਰ ਜਾਂਦੀ ਐ ਵੀ ਕਾਹਨੂੰ ਕਲੇਸ਼ ਪਾਉਣਾ ਘਰੇ, ਪਰ ਇਹ ਤਾਂ ਤੈਨੂੰ ਉਂਗਲਾਂ ਲਾ ਕੇ ਮੇਰੇ ਨਾਲ ਹੀ ਲੜਾਉਣ ਲੱਗ ਗਈ।
ਉਹ ਮਾਂ ਮੈਂ ਕਿੱਥੇ ਲੜਦਾ ਤੇਰੇ ਨਾਲ, ਮੈਂ ਤਾਂ ਤੈਨੂੰ ਉਹੀ ਪੁੱਛ ਲਿਆ ਬਸ ਵੀ ਚੱਲ ਜੇ ਤਾਂ ਥੱਪੜ ਮਾਰਿਆ ਵੀ ਐ ਤਾਂ ਅੱਗੇ ਤੋਂ ਨਾ ਮਾਰੀ। ਤੈਨੂੰ ਪਤਾ ਵੀ ਉਹ ਜਵਾਕੜੀ ਆ ਘਰੇ, ਉਹਦੇ ਤੇ ਕੀ ਅਸਰ ਪਊਗਾ ਘਰ ਦਾ ਕਲੇਸ਼ ਦੇਖ ਕੇ।
ਵੇ ਇਹ ਗੱਲਾਂ ਦਾ ਤਾਂ ਮੈਨੂੰ ਵੀ ਪਤਾ ਹੈ, ਮੈਂ ਤਾਂ ਹੀ ਚੁੱਪ ਵਰਤੀ ਬੈਠੀ ਐ। ਲੜਾਈ ਦਾ ਕੀ ਐ, ਲੜਾਈ ਤਾਂ ਮੈਂ ਚਾਹੇ ਰੋਜ਼ ਪਾ ਲਾਂ।
ਚੱਲ ਕੋਈ ਨਹੀਂ ਮਾਂ, ਲੈ ਹੁਣ ਮੈਂ ਸਿੰਮੂ ਨੂੰ ਲੈ ਆਵਾਂ, ਉਹਦੀ ਸਹੇਲੀ ਦੇ ਘਰੇ ਛੱਡ ਕੇ ਆਇਆ ਤੀ ਉਹਨੂੰ।
ਜਾਂ ਲੈ ਆ।
ਹਾਂ ਲੈ ਆਵਾਂ ਕੁੜੀ ਨੂੰ।
ਚੰਗਾ। ਆ ਉਰੇ ਆ ਨੀ, ਮੇਰੀ ਗੱਲ ਸੁਣ ਪਹਿਲਾਂ।
ਆ ਭਰਤੇ ਮੇਰੇ ਮੁੰਡੇ ਦੇ ਕੰਨ, ਲਾਤੀਆਂ ਉਂਗਲਾਂ ਵੀ ਆਉਂਦੀ ਮਾਂ ਨਾਲ ਲੜ ਪਏ।
ਲੈ ਮੰਮੀ, ਮੈਂ ਕਿਹੜੀਆਂ ਉਂਗਲਾਂ ਲਾਤੀਆਂ? ਮੈਂ ਤਾਂ ਉਹੀ ਦੱਸਿਆ ਜਿਹੜਾ ਘਰ 'ਚ ਹੋਇਆ। ਇਹ 'ਚ ਕੰਨ ਭਰਨ ਵਾਲੀ ਕਿਹੜੀ ਗੱਲ ਆ ਗਈ?
ਜੇ ਤੂੰ ਕੰਨ ਭਰੇ ਸੀ ਤਾਂ ਹੀ ਮੈਨੂੰ ਬੈਠਣ ਨਹੀਂ ਦਿੱਤਾ। ਆਉਂਦੀ ਦੇ ਮਗਰ ਪੈ ਗਿਆ, ਕਹਿੰਦਾ ਤੂੰ ਮੇਰੀ ਜਨਾਨੀ ਦੇ ਥੱਪੜ ਮਾਰਿਆ। ਨਾ ਏਡਾ ਕਿੱਡਾ ਕੁ ਨੀਲ ਪੈ ਗਿਆ ਸੀ ਤੇਰੇ, ਜਿਹੜੀ ਉਹਨੂੰ ਆਉਂਦੇ ਨੂੰ ਦਿਖਾਉਣ ਲੱਗ ਗਈ।
ਮੰਮੀ, ਥੱਪੜ ਤਾਂ ਥੱਪੜ ਹੀ ਹੁੰਦਾ ਹੈ। ਇਹ ਜ਼ਰੂਰੀ ਨਹੀਂ ਵੀ ਉਹਦੇ ਨਾਲ ਨੀਲ ਹੀ ਪਵੇ। ਨਾਲੇ ਜਿਹਦੇ ਵੱਜਦਾ ਹੁੰਦਾ ਨਾ, ਉਹਨੂੰ ਹੀ ਪਤਾ ਹੁੰਦਾ।
ਨਾ ਤੂੰ ਮੇਰਾ ਤਾਂ ਦੱਸਤਾ ਵੀ ਮੰਮੀ ਨੇ ਥੱਪੜ ਮਾਰਿਆ, ਆਪਦਾ ਦੱਸਿਆ ਵੀ ਮੈਂ ਜਿੱਦਾਂ ਪਗਾਉਂਦੀ ਸੀ, ਮੂਹਰੇ ਬੋਲਦੀ ਸੀ, ਇੱਕ ਇੱਕ ਦੀਆਂ ਸੌ ਸੌ ਸੁਣਾਉਂਦੀ ਸੀ, ਇਹ ਵੀ ਦੱਸ ਦਿੰਦੀ। ਹੁਣ ਦੱਸਣ ਤਾਂ ਲੱਗੀ ਹੋਈ ਸੀ।
ਮੰਮੀ, ਮੈਂ ਕੋਈ ਲਾ ਕੇ ਨਹੀਂ ਗੱਲ ਦੱਸੀ, ਮੈਂ ਤਾਂ ਜੋ ਹੋਇਆ ਉਹੀ ਦੱਸਿਆ। ਮੇਰੇ ਕੰਨੀਓ ਗੁੱਸਾ ਕਰੋ, ਗਿਲਾ ਕਰੋ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਆ ਗੁੱਸੇ ਗਿੱਲੇ ਤਾਂ ਬਾਅਦ ਦੀਆਂ ਗੱਲਾਂ ਨੇ। ਆਪਦੀ ਜ਼ਬਾਨ ਨੂੰ ਲਗਾਮ ਦੇ ਲੈ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ।
ਮੰਮੀ, ਮੈਨੂੰ ਵੀ ਸ਼ੌਂਕ ਨਹੀਂ ਹੈਗਾ ਤੁਹਾਡੇ ਮੂਹਰੇ ਬੋਲਣ ਦਾ। ਜੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਤਾਂ ਮੈਂ ਬੋਲਦੀ ਆ।
ਕੋਈ ਨਾ, ਜਿੰਨਾ ਤੂੰ ਮੇਰੇ ਮੂਹਰੇ ਬੋਲਣਾ ਸੀ ਬੋਲ ਗਈ, ਸਾਹ ਕੱਢ ਕੇ ਦਿਖਾਈ ਹੁਣ। ਤੇਰੀ ਬੋਲਤੀ ਤਾਂ ਮੈਂ ਬੰਦ ਕਰੂੰਗੀ।